ਸਮੀਨਾ ਵਿਹੜੇ ਵਿੱਚ ਬੈਠੀ ਚੁੱਲ੍ਹੇ ਉੱਤੇ ਰੋਟੀ ਲਾਹ ਰਹੀ ਹੈ। ਕੋਲ ਹੀ ਮੰਜੇ ਉੱਤੇ ਉਸਦਾ ਘਰ ਵਾਲਾ ਹੈਦਰ ਪਿਆ ਹੈ। ਮੰਜਾ ਜਿਸ ਉੱਤੇ ਹੈਦਰ ਪਿਆ ਹੈ, ਉਸਦੀ ਧੌਣ ਇੰਨੀ ਢਿੱਲੀ ਹੈ ਕਿ ਮੰਜੇ ਉੱਤੇ ਪਿਆ ਹੈਦਰ ਜ਼ਮੀਨ ਨੂੰ ਛੂਹ ਰਿਹਾ ਹੈ। ਜਿਸ ਚੁੱਲ੍ਹੇ ਉੱਤੇ ਸਮੀਨਾ ਰੋਟੀ ਲਾਹ ਰਹੀ ਹੈ, ਉਹ ਥਾਂ-ਥਾਂ ਤੋਂ ਤਿੜਕਿਆ ਹੋਇਆ ਹੈ। ਕਿਸੇ ਨੇ ਕਈ ਦਿਨਾਂ ਤੋਂ ਮਿੱਟੀ ਨਹੀਂ ਚੜ੍ਹਾਈ ਉਸ ਉੱਤੇ। ਘਰ ਦੀ ਚਾਰ ਦੀਵਾਰੀ ਕਿਤੋਂ-ਕਿਤੋਂ ਢਹਿ ਗਈ ਹੈ। ਬਰਸਾਤ ਦੇ ਮੌਸਮ ਲੰਘਣ ਬਾਅਦ ਕੋਠੇ ਉੱਤੇ ਉੱਗਿਆ ਘਾਹ ਹੇਠਾਂ ਖੜ੍ਹਿਆਂ ਨੂੰ ਵੀ ਨਜ਼ਰ ਆਉਂਦਾ ਹੈ। ਹੈਦਰ, ਜੋ ਕੀਤੇ ਨਸ਼ੇ ਦੀ ਲੋਰ ਵਿੱਚ ਕਈ ਘੰਟਿਆਂ ਤੋਂ ਪਿਆ ਹੈ, ਅਚਾਨਕ ਬੋਲਦਾ ਹੈ, "ਤੂੰ ਕਮਜ਼ਾਤ ਬੇਗੈਰਤ ਔਰਤ, ਤੂੰ ਦੱਸਿਆ ਨਹੀਂ ਇਹ ਬੱਚੇ ਜੋ ਤੂੰ ਜੰਮੇ ਨੇ ਕਿਸ ਗੰਦ ਦਾ ਹੈ? ਹੋਸ਼ ਆ ਗਈ ਤੈਨੂੰ?" ਹੋਸ਼ ਵਿੱਚ ਆਉਂਦਿਆਂ ਫਿਰ ਉਹੀ ਕਜੀਆ ਕਰਨ ਲੱਗ ਪਿਆ ਹੈ। "ਇਹ ਤਾਂ ਤੈਨੂੰ ਮੇਰੇ ਨਾਲੋਂ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਤੇਰੀ ਸਾਹ ਰਗ ਤੋਂ ਬਗੈਰ ਹੋਰ ਕੋਈ ਰਗ ਨਹੀਂ ਚੱਲਦੀ। ਯਕੀਨਨ ਇਹ ਤੇਰੇ ਜਵਾਕ ਤਾਂ ਨਹੀਂ ਹਨ। ਇਹ ਕਿਸ ਦੇ ਜਵਾਕ ਹਨ, ਇਹ ਤੈਨੂੰ ਵੀ ਪਤਾ ਹੈ, ਬਹੁਤੇ ਗੈਰਤ ਵਾਲੇ ਨੂੰ। ਨਾਲੇ ਖ਼ਬਰਦਾਰ ਜੇ ਘਰ ਮੇਰੇ ਬੱਚਿਆਂ ਬਾਰੇ ਅਨਾਪ-ਸ਼ਨਾਪ ਬੋਲਿਆ, ਚਿਮਟੇ ਨਾਲ ਚੁੱਲ੍ਹੇ 'ਚੋਂ ਮਘਦਾ ਕੋਲਾ ਚੁੱਕ ਕੇ ਜੀਭ ਦਾਗ ਦਿਆਂਗੀ।" ਚਿਮਟੇ ਨੂੰ ਹੱਥ ਪਾਉਂਦੀ ਸਮੀਨਾ ਬੋਲੀ, "ਦੇਖ ਤਾਂ ਤੇਰੀ ਜ਼ੁਬਾਨ ਕਿਵੇਂ ਟੁੱਟੇ ਛਿੱਤਰ ਵਾਂਗਰ ਵਧਦੀ ਜਾਂਦੀ ਐ। ਅੱਲ੍ਹਾ ਪਾਕ ਦੀ ਕਸਮ, ਇੱਕ ਦਿਨ ਤੇਰਾ ਜਨਾਜ਼ਾ ਕੱਢ ਕੇ ਹੀ ਛੱਡਾਂਗਾ।" ਹੈਦਰ ਮੰਜੇ ਵਿੱਚੋਂ ਉੱਠਣ ਦੀ ਕੋਸ਼ਿਸ਼ ਕਰਦਾ ਫੇਰ ਵਿੱਚੇ ਗਿਰ ਗਿਆ। "ਸਿੱਧਾ ਤੇਰੇ ਤੋਂ ਖੜ੍ਹਾ ਨਹੀਂ ਹੁੰਦਾ ਜੇ ਤੂੰ ਮੇਰਾ ਜਨਾਜ਼ਾ ਕੱਢਣ ਨੂੰ ਫਿਰਦੈਂ। ਆਪਣੀ ਨਾਪਾਕ ਜ਼ੁਬਾਨ ਤੋਂ ਅੱਲ੍ਹਾ ਮੀਆਂ ਕਾ ਨਾਮ ਨਾ ਲਿਆ ਕਰ, ਤੇਰੇ ਮੂੰਹ ਤੋਂ ਜੱਚਦਾ ਨਹੀਂ।" ਸਮੀਨਾ ਚੁੱਲ੍ਹੇ ਵਿੱਚ ਛਟੀਆਂ ਲਾਉਂਦੀ ਬੋਲੀ। ਫਿਰ ਘੂਕਣੇ ਵਿੱਚ ਫੂਕ ਮਾਰ ਕੇ ਅੱਗ ਮਘਾਉਂਦੀ ਬੋਲੀ, "ਅਮਲੀ ਦੀ ਤੀਵੀਂ ਦੀ ਜ਼ਿੰਦਗੀ ਕੀ ਹੁੰਦੀ ਆ, ਮੇਰੇ ਤੋਂ ਪੁੱਛ ਕੇ ਦੇਖ। ਤੇਰੇ ਬੇਲੀ ਜਿਹੜੇ ਤੇਰੇ ਨਾਲ ਨਸ਼ੇ ਕਰਦੇ ਹਨ, ਮੈਨੂੰ ਤੁਰੀ ਜਾਂਦੀ ਨੂੰ ਕਹਿ ਦਿੰਦੇ ਸਨ, ਬਾਟੇ ਵਰਗੀ ਤੀਵੀਂ ਮਿਲੀ ਅਮਲੀ ਨੂੰ, ਵਾਹ ਅਮਲੀ ਦੀ ਕਿਸਮਤ ਦੇਖ ਲਵੋ। ਪਰ ਜਿਵੇਂ ਵਿਆਹ ਕੇ ਆਈ ਸੀ, ਉਵੇਂ ਹੀ ਪਈ ਹੈ। ਉਹ ਕਮਬਖ਼ਤ ਤੋਂ ਇਸ ਦੀ ਮੜਕ ਵੀ ਨਹੀਂ ਭੰਨੀ ਹੋਈ। ਕਿਤੇ ਇੱਕ ਦੁਪਹਿਰਾ ਮੇਰੇ ਵੱਲ ਮਹਿਮਾਨ ਬਣ ਜਾਵੇ, ਸਵਰਗ ਦੇ ਝੂਟੇ ਦੇ ਦਿੰਦਾ ਜਾਣ ਨੂੰ। ਉਹ ਤੇਰੇ ਕਿਹੜਾ ਹਮਸਾਇਆ ਹੈ ਜਿਸਨੇ ਤੇਰੀਆਂ ਨਜ਼ਰਾਂ ਨਾਲ ਮੇਰਾ ਬਲਾਤਕਾਰ ਨਹੀਂ ਕੀਤਾ? ਉਸ ਦਿਨ ਤੇਰੀ ਗੈਰਤ ਕਿੱਥੇ ਸੀ ਜਿਸ ਦਿਨ ਚੌਧਰੀਆਂ ਦੇ ਮੁੰਡੇ ਨੇ ਬੀਹੀ ਵਿੱਚ ਸ਼ਰੇਆਮ ਮੇਰੀ ਬਾਂਹ ਫੜ ਲਈ ਸੀ?" ਸਮੀਨਾ ਭਰੀਆਂ ਅੱਖਾਂ ਸਾਫ਼ ਕਰਦੀ ਬੋਲੀ। "ਮਰਦ ਅੱਗੇ ਜ਼ੁਬਾਨ ਚਲਾਉਂਦੀ ਏਂ? ਗੱਲਾਂ ਦਾ ਹੇਰ-ਫੇਰ ਕਰਕੇ ਆਪਣੇ ਕੀਤੇ ਗੁਨਾਹ ਨਾ ਲੁਕੋ।" ਹੈਦਰ ਪਿਆ-ਪਿਆ ਬਾਹਾਂ 'ਚੋਂ, ਜੋ ਕਿ ਟੀਕਿਆਂ ਦੀਆਂ ਵਿੰਨ੍ਹੀਆਂ ਹੋਈਆਂ ਹਨ, ਉੱਪਰ ਨੂੰ ਚੁੱਕਦਾ ਬੋਲਿਆ। "ਲੱਖ ਲਾਹਨਤ ਏ ਤੇਰੀ ਇਸ ਮਰਦਾਨਗੀ ਉੱਤੇ, ਤੇ ਤੂੰ ਤੇ ਇੱਕ ਸੂਈ ਕੋਲੋਂ ਹਾਰਿਆ ਹੋਇਆ ਮਰਦ ਏਂ। ਨਾਮਰਦ ਕਰ ਛੱਡਿਆ ਜੇ ਸੂਈ ਨੇ ਤੈਨੂੰ। ਉਹ ਸੂਈ ਦੀ ਚੋਭ ਇਸ ਘਰ ਦੀ ਹਰ ਸ਼ੈ ਵਿੱਚ ਨਜ਼ਰ ਆਉਂਦੀ ਐ।" ਸਮੀਨਾ ਮੱਥੇ ਹੱਥ ਮਾਰਦੀ ਬੋਲੀ। "ਆਪਣੀ ਜ਼ੁਬਾਨ ਨੂੰ ਲਗਾਮ ਦੇ ਬੇਗੈਰਤ, ਨਹੀਂ ਤੇ ਨਤੀਜੇ ਬਹੁਤ ਗਲਤ ਨਿਕਲਣਗੇ।" ਹੈਦਰ ਧਮਕੀ ਦਿੰਦਾ ਬੋਲਿਆ। "ਨਤੀਜੇ ਤੂੰ ਕੀ ਕੱਢਣੇ ਨੇ? ਰੱਬ ਤੋਂ ਚੋਰੀ ਤਾਂ ਤੂੰ ਸਾਹ ਲੈਂਦਾ ਏਂ। ਨਤੀਜੇ ਕੱਢਣ ਵਾਲੇ ਮਰਦ ਦੀ ਜਾਤ ਹੋਰ ਹੁੰਦੀ ਐ।" ਟਿੱਚਰ ਕਰਕੇ ਹੱਸਦੀ ਹੋਈ ਬੋਲੀ ਸਮੀਨਾ।
ਮਾੜੀ ਹੋ ਗਈ ਤੂੰ ਮੇਰੇ ਭਰਾ ਨਾਲ। ਤੂੰ ਇੱਕ ਨਹੀਂ, ਦੋ ਦੋ ਘਰ ਖਰਾਬ ਕਰ ਦਿੱਤੇ ਨੇ। ਹੈਦਰ ਰੋਹ ਵਿੱਚ ਆਉਂਦਾ ਬੋਲਿਆ। ਘਰ ਦੀ ਫਿਕਰ ਤੈਨੂੰ ਕਦੋਂ ਤੋਂ ਹੋਣ ਲੱਗੀ? ਕਦੇ ਇੱਕ ਡੰਗ ਦੀ ਰੋਟੀ ਦਾ ਬੰਦੋਬਸਤ ਕੀਤਾ ਏ ਤਾਂ ਦੱਸ ਖਾਂ। ਨਸ਼ਾ ਮੁੱਕਦਿਆਂ ਤੇਰੀ ਮਾਂ ਮਰ ਜਾਂਦੀ ਏ। ਨਾਲੇ ਖ਼ਬਰਦਾਰ ਜੇ ਮੈਨੂੰ ਮਾੜੀ ਕਿਹਾ। ਜੋ ਸਮੇਂ ਦੀ ਦਰਕਾਰ ਸੀ, ਮੈਂ ਉਹ ਕੀਤਾ। ਤੇਰੀ ਮਾਂ ਜਾਏ ਨਾਲ ਰਿਸ਼ਤਾ ਬਣਾਇਆ, ਕਿਤੇ ਬਾਹਰ ਤਾਂ ਨਹੀਂ ਖੇਹ ਖਾਧੀ। ਤੂੰ ਤੇ ਕਾਸੇ ਜੋਗਾ ਨਹੀਂ ਸੀ। ਤੇਰੀ ਆਸ ਉੱਤੇ ਬੈਠੀ ਰਹਿੰਦੀ ਤਾਂ ਮੈਂ ਕਦੇ ਮਾਂ ਨਾ ਬਣਦੀ। ਇਹ ਜਵਾਕ ਜਿਨ੍ਹਾਂ ਨੂੰ ਤੂੰ ਗੰਦ ਨਜਾਇਜ਼ ਕਹਿੰਦਾ ਰਹਿੰਦਾ, ਇਹ ਤੇਰਾ ਹੀ ਖੂਨ ਨੇ। ਆਪਣੇ ਖੂਨ ਨੂੰ ਆਪੇ ਪਿਆ ਗਾਲ੍ਹ ਕੱਢੀ ਜਾਂਦਾ। ਮੇਰੇ ਮੂੰਹ ਸੁਣਨਾ ਚਾਹੁੰਨਾ ਤਾਂ ਸੁਣ, ਇਹ ਬੱਚੇ ਤੇਰੇ ਵੀਰ ਅੱਬਾਸ ਦੇ ਹਨ। ਜਦੋਂ ਦੇ ਇਹ ਹੋਏ, ਸਮਾਜ ਦਾ ਮੂੰਹ ਬੰਦ ਹੋ ਗਿਆ ਹੈ। ਤੇਰੇ ਅਮਲ ਕਰਕੇ ਜਿਹੜਾ ਮੇਰਾ ਨੰਗੇਜ਼ ਪੈਦਾ ਹੋ ਗਿਆ ਸੀ, ਉਹ ਮੈਂ ਮਾਂ ਬਣ ਕੇ ਢੱਕ ਲਿਆ ਹੈ। ਮਰਦੀ ਨੇ ਅੱਕ ਚੱਬਿਆ ਏ। ਸਮੀਨਾ ਹੁਬਕੋ ਹੁਬਕੀ ਰੋਂਦੀ ਬੋਲੀ। ਕਿੱਕਰਾਂ ਨੂੰ ਅੰਬ ਨਹੀਂ ਲੱਗਦੇ, ਤੂੰ ਪਤਾ ਨਹੀਂ ਕਿਹੜੇ ਕੰਜਰ ਖਾਨਦਾਨ ਦੀ ਏਂ। ਗੁਨਾਹ ਵੀ ਹੁੱਬ ਹੁੱਬ ਕੇ ਦੱਸਦੀ ਏਂ। ਤੇਰੇ ਮੱਥੇ ਉੱਤੇ ਛਿਣਕ ਨਾਮ ਦੀ ਕੋਈ ਚੀਜ਼ ਨਹੀਂ ਏ। ਹੈਦਰ ਮੰਜੇ ਦੀ ਬਾਹੀ ਫੜ ਕੇ ਉੱਠਦਾ ਬੋਲਿਆ। ਜਦ ਤੋਂ ਅੱਬਾਸ, ਜੋ ਕਿ ਸਵੇਰ ਦਾ ਸ਼ਹਿਰ ਗਿਆ ਹੋਇਆ ਸੀ, ਮੁੜ ਆਇਆ ਹੈ, ਸਮੀਨਾ ਉਸ ਲਈ ਘੜੇ ਵਿੱਚੋਂ ਪਾਣੀ ਦਾ ਗਿਲਾਸ ਭਰ ਕੇ ਲੈ ਆਈ ਹੈ।